ਅੰਮ੍ਰਿਤਸਰ,ਬਾਬਾ ਬੰਦਾ ਸਿੰਘ ਬਹਾਦਰ ਦੇ nishan sahib ਨੂੰ ਲਾਉਣ ਦੀ ਕੀਤੀ ਜਾ ਰਹੀ ਹੈ ਕੋਸ਼ਿਸ਼। ਇੰਦਰਾ ਗਾਂਧੀ ਨੇ ਜਗ੍ਹਾ ਦਿੱਤੀ ਸੀ ਗੁਰਦੁਆਰਾ ਤੇ ਸਕੂਲ ਬਣਾਉਣ ਨੂੰ, ਪਰ ਅੱਜ ਉਸ ਜਗ੍ਹਾ ਤੇ ਕੁਝ ਲੋਕ ਗੈਰਕਾਨੂੰਨੀ ਢੰਗ ਨਾਲ ਕਰ ਰਹੇ ਨੇ ਕਬਜ਼ਾ। ਹਰਪਾਲ ਸਿੰਘ ਭੰਗੂ ਦੀ ਵਿਸ਼ੇਸ਼ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਪਰਮਜੀਤ ਸਿੰਘ ਜੀ, ਗੁਰੂ ਕੀ ਵਡਾਲੀ, ਜਨਰਲ ਸਕੱਤਰ, ਸਰਬ ਸਾਂਝੀ ਵੈਲਫੇਅਰ ਸੁਸਾਇਟੀ, ਗੁਰੂ ਕੀ ਵਡਾਲੀ। ਅੱਜ ਅਸੀਂ ਇਸ ਗੱਲ ਦਾ ਪ੍ਰੋਜੈਕਟ ਕੀਤਾ ਕਿ ਜੋ ਰਮਨ ਬਖਸ਼ੀ ਸਾਬਣ ਸੀਨੀਅਰ ਡਿਪਟੀ ਮੇਅਰ ਰਿਹਾ ਵਾ ਕਾਰਪੋਰੇਸ਼ਨ ਦੇ ਵਿੱਚ, ਸਾਡਾ ਜਿਹੜਾ ਮਸਲਾ, ਸਾਡੇ ਪਿੰਡ ਦੀ ਜ਼ਮੀਨ ਆ, ਬੱਤੀ ਤੇਤੀ ਏਕੜ ਜ਼ਮੀਨ ਆ, ਜਿਹਦੀ ਇਹ ਕਮਾਈ ਖਾ ਰਿਹਾ ਸੀ। ਉੱਥੇ ਸਾਡੀ ਦਲਿਤ ਭਾਈਚਾਰੇ ਦੀ ਕਲੋਨੀ ਬਣਿਆ, ਜੋ ਸਨ ਉੱਨੀ ਸੌ ਪਚੱਤਰ ਦੇ ਵਿੱਚ ਸ਼੍ਰੀਮਤੀ ਇੰਦਰਾ ਗਾਂਧੀ ਨੇ ਦਲਿਤ ਭਾਈਚਾਰੇ ਨੂੰ ਅਲਾਟਮੈਂਟ ਕੀਤੀ ਸੀ। ਉਸ ਦੇ ਨਾਲ ਲੱਗਦੀ ਛੇ ਕਨਾਲਾਂ ਜ਼ਮੀਨ ਉਸ ਸਮੇਂ ਦੇ ਮੌਜੂਦਾ ਸਰਪੰਚ ਨੇ ਸਮਾਜ ਦੇ ਲੋਕਾਂ ਨੂੰ ਗੁਰਦੁਆਰਾ ਤੇ ਸਕੂਲ ਬਣਾਉਣ ਵਾਸਤੇ ਦਿੱਤੀ ਸੀ, ਜਿਹਦੇ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ nishan sahib ਝੂਲ ਰਿਹਾ ਹੈ। ਤੇ ਉਹ ਜਿਹੜੀ ਬੱਤੀ ਤੇਤੀ ਕਿੱਲੇ ਏਕੜ ਜ਼ਮੀਨ ਆ, ਉਹ ਕਾਰਪੋਰੇਸ਼ਨ ਦੀ ਇਹਨੂੰ ਰਮਨ ਬਖਸ਼ੀ ਨੂੰ ਨਹੀਂ ਦਿਖੀ, ਤੇ ਜਿਹੜਾ ਛੇ ਕਨਾਲਾਂ ਦਾ ਮਾੜਾ ਜਿਹਾ ਪਲਾਟ ਆ, ਜਿਹੜਾ ਦਲਿਤ ਭਾਈਚਾਰੇ ਨੂੰ ਉਸ ਸਮੇਂ ਦੇ ਸਰਪੰਚ ਨੇ ਦਿੱਤਾ ਸੀ, ਉਹ ਇਹਨੂੰ ਬੜੀ ਛੇਤੀ ਦਿਆ ਤੇ ਇਹਨੇ ਉਹਦੇ ਵਿਰੁੱਧ ਬਿਆਨ ਦਿੱਤਾ ਵੀ ਇਹਨਾਂ ਲੋਕਾਂ ਦਾ nishan sahib ਲਾਹ ਕੇ ਤੇ ਇਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ।
ਮੈਂ ਇਹਨੂੰ ਦੱਸਣਾ ਚਾਹੁੰਦਾ ਜਾਂ ਇਹਨੂੰ ਪੁੱਛਣਾ ਚਾਹੁੰਦਾ ਵੀ ਜਿਹੜੀ ਸਾਡੇ ਪਿੰਡ ਦੀ ਜ਼ਮੀਨ ਆ, ਜਿਨ੍ਹਾਂ ਤੋਂ ਤੂੰ ਗੁੰਡਾ ਟੈਕਸ ਵਸੂਲ ਰਿਹਾ, ਅੱਜ ਤੱਕ ਉਹਦਾ ਪੈਸਾ ਨਾ ਕਾਰਪੋਰੇਸ਼ਨ ਕੋਲ ਜਾਂਦਾ ਤੇ ਨਾ ਸਰਕਾਰ ਦੇ ਖਜ਼ਾਨੇ ਵਿੱਚ ਜਾਂਦਾ। ਅਸੀਂ ਤੇਰੀ ਉੱਚ ਪੱਧਰੀ ਜਾਂਚ ਕਰਵਾਉਣੀ ਆ ਕਿ ਇੱਕ ਤੂੰ ਸਾਬਣ ਵੇਚਣ ਵਾਲਾ ਬੰਦਾ ਅੱਜ ਕਰੋੜਾਪਤੀ ਕਿਵੇਂ ਬਣਿਆ, ਕਿਉਂਕਿ ਤੂੰ ਸਮੇਂ-ਸਮੇਂ ਦੇ ਨਾਲ ਜਦੋਂ ਵੀ ਸਰਕਾਰ ਦੇ ਵਿੱਚ ਆਇਆ ਤੇ ਆਪਣੇ ਅਹੁਦੇ ਦੀ ਦੁਰਵਰਤੋਂ ਕੀਤੀ ਆ ਤੇ ਸੈਂਕੜੇ ਜ਼ਮੀਨ ਜਿਹੜੀ ਆ ਉਹ ਤੂੰ ਕਾਰਪੋਰੇਸ਼ਨ ਦੀ ਹੁਣ ਵੀ ਹੜੱਪ ਕਰਕੇ ਕਈ ਪਾਸੇ ਤੂੰ ਪਲਾਟ ਕਰਕੇ ਇੱਦਾਂ ਵੇਚ ਰਿਹਾ ਵਾਂ। ਇਸ ਕਰਕੇ ਅਸੀਂ ਤੇਰੇ ਖਿਲਾਫ ਆ ਵਿਰੁੱਧ ਤੇਰਾ ਪ੍ਰਚਾਰ ਜਿਹੜਾ ਕਰਦੇ ਰਹਿਣਾ ਤੇ ਤੇਰੀ ਜਿਹੜੀ ਜਾਂਚ ਆ ਸੀਬੀਆਈ ਤੋਂ ਵੀ ਕਰਾਉਣੀ ਆ, ਭਾਰਤ ਸਰਕਾਰ ਤੋਂ ਵੀ ਕਰਾਉਣੀ ਆ ਤੇ ਏਜੰਸੀਆਂ ਨੂੰ ਵੀ ਅਸੀਂ ਲਿਖ ਕੇ ਭੇਜਾਂਗੇ।
ਦਾਸ ਦਾ ਨਾਮ ਜੋਗਾ ਸਿੰਘ ਆ ਤੇ ਜੋ ਇਸ gurdwara sahib ਦੇ ਗੁਰਦੁਆਰਾ ਬਾਬਾ ਬੰਦਾ ਸਿੰਘ ਬਹਾਦਰ ਜੋ ਸਥਾਪਿਤ ਕੀਤਾ ਗਿਆ ਵਾ, ਜੋ ਉਹਨਾਂ ਨੇ ਦੱਸਿਆ ਵਾ, ਉਹਨਾਂ ਦੇ ਮੁੱਖ ਸੇਵਾਦਾਰ ਜਥੇਦਾਰ ਬਾਬਾ ਜੀ ਬਾਬਾ ਹਰਭਜਨ ਸਿੰਘ ਜੀ ਮਹਾਂਕਾਲ, ਤੇ ਉਹਨਾਂ ਦਾ ਮੈਂ ਸੁਪੁੱਤਰ ਹਾਂ ਬਾਬਾ ਜੋਗਾ ਸਿੰਘ। ਤੇ ਮੈਂ ਇਹ ਕਹਿਣਾ ਚਾਹੁੰਦਾ ਵਾਂ ਵੀ ਜੋ ਇਹ ਰਮਨ ਬਖਸ਼ੀ nishan sahib ਦੇ ਵਰਖਲਾਫ ਬੋਲ ਰਿਹਾ ਵਾ, ਤੇ ਇਹ ਨਹੀਂ ਬੋਲਣਾ ਇਹਨੂੰ ਚਾਹੀਦਾ, ਕਿਉਂਕਿ ਇਹ ਗੁਰੂ ਘਰ ਆ। ਇਹ ਗੁਰਦੁਆਰਾ ਜਿਹੜਾ ਵਾ ਇਹ ਉਸ ਜਰਨੈਲ ਦਾ ਬਣਾਇਆ ਗਿਆ ਵਾ ਜਿਹੜੇ ਬੰਦਿਆਂ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਬੱਚੇ ਸ਼ਹੀਦ ਕੀਤੇ। ਗੁਰੂ ਗੋਬਿੰਦ ਸਿੰਘ ਨੂੰ ਖੀਰੀ ਹਜ਼ੂਰ ਸਾਹਿਬ ਜਾਣਾ ਪਿਆ ਤੇ ਉਹਨਾਂ ਬੰਦਿਆਂ ਨੂੰ ਨੱਕਾਂ 'ਚ ਨੱਥਾਂ ਪਾ ਪਾ ਕੇ ਵਜੀਦ ਖਾਨ ਵਰਗਿਆਂ ਨੂੰ ਬਾਬਾ ਬੰਦਾ ਸਿੰਘ ਬਹਾਦਰ ਨੇ ਵਹਿੜਕਾਂ ਦੇ ਮਗਰ ਪਾ ਕੇ ਧੋਇਆ। ਪੀਰ ਬੁੱਧੂ ਸ਼ਾਹ ਦਾ ਬਦਲਾ ਉਹਨੇ ਲਿਆ, ਛੋਟੇ ਸਾਹਿਬਜ਼ਾਦਿਆਂ ਦਾ ਬਦਲਾ ਉਹਨੇ ਲਿਆ, ਗੁਰੂ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਦਾ ਬਦਲਾ ਉਹਨਾਂ ਨੇ ਲਿਆ। ਇਹ ਉਸ ਜਰਨੈਲ ਦਾ ਧੰਨ ਧੰਨ ਬਾਬਾ ਬੰਦਾ ਸਿੰਘ ਜੀ ਬਹਾਦਰ ਦਾ, ਜੋ ਕਿ ਜੱਟਾਂ ਜ਼ਿਮੀਂਦਾਰਾਂ ਨੂੰ, ਤੁਸੀਂ ਵੀ ਪੜ੍ਹੇ ਲਿਖੇ ਜੋ, ਤੁਹਾਨੂੰ ਵੀ ਪਤਾ ਵਾ ਵੀ ਜੱਟਾਂ ਜ਼ਿਮੀਂਦਾਰਾਂ ਨੂੰ ਜ਼ਮੀਨਾਂ ਦੇਣ ਵਾਲਾ ਬਾਬਾ ਬੰਦਾ ਸਿੰਘ ਬਹਾਦਰ ਆ, ਕਿਉਂਕਿ ਇਹ ਵਣਜਾਰੇ ਹੀ ਇਹ ਕੰਮ ਕਰਦੇ ਸੀ ਤੇ ਜਿਹੜੀਆਂ ਜ਼ਮੀਨਾਂ ਵਾ ਇਹ ਚੌਧਰੀਆਂ ਦੇ ਕੋਲ ਹੀ ਪਹਿਲੋਂ, ਤੇ ਇਹ ਬਾਬਾ ਬੰਦਾ ਸਿੰਘ ਬਹਾਦਰ ਨੇ ਇਹਨਾਂ ਨੂੰ ਮਾਲਕ ਬਣਾਇਆ। ਤੇ ਮੈਂ ਇਸ ਕਰਕੇ ਕਹਿੰਦਾ ਵਾਂ ਇਹਨਾਂ ਨੂੰ ਵੀ, ਪਿੰਡ ਦੀ ਕਮੇਟੀ ਨੂੰ ਵੀ ਮੈਂ ਬੇਨਤੀ ਕਰਦਾ ਵਾਂ ਵੀ ਇਹ ਉਸ ਜਰਨੈਲ ਦਾ gurdwara sahib ਆ ਜਿਨ੍ਹਾਂ ਨੇ ਤੁਹਾਨੂੰ ਜ਼ਮੀਨਾਂ ਦਿੱਤੀਆਂ ਵਾ। ਤੇ ਮੈਂ ਰਮਨ ਬਖਸ਼ੀ ਨੂੰ ਇਹ ਬੇਨਤੀ ਕਰਦਾ ਵਾਂ ਵੀ ਇੱਥੇ ਵੇਖੋ ਮੱਸੇ ਰੰਗੜ ਵਰਗੇ, ਵਦਾਲੀ ਵਰਗੇ nishan sahib ਲਾਉਂਦੇ ਆਏ ਆ ਤੇ ਝੜ ਕੇ ਹੀ ਜਾਂਦੇ ਰਹੇ ਆ, ਤੇ ਜਿਹੜਾ ਵੀ ਉੱਥੇ ਆਊਗਾ ਗੁਰੂ ਘਰ ਤੇ ਉਹ ਝੜ ਕੇ ਹੀ ਜਾਊਗਾ। ਤੇ ਸੋ ਮੈਂ ਇਹਨਾਂ ਨੂੰ ਬੇਨਤੀ ਕਰਦਾ ਵਾਂ ਵੀ ਇਹ ਕਿਤੇ ਇਹ ਨਾ ਆਖਣ ਵੀ ਐਡੇ ਢਿੱਲੇ ਉੱਥੇ ਬੈਠੇ ਆ। ਅਸੀਂ ਐਡੇ ਢਿੱਲੇ ਨਹੀਂ ਉੱਥੇ ਬੈਠੇ, ਅਸੀਂ ਲਵਾਉਣ ਵਾਸਤੇ ਨਹੀਂ ਬੈਠੇ। ਜਿਹਨੂੰ ਕੋਈ ਜ਼ਿਆਦਾ ਗੱਲਬਾਤ ਆ ਤੇ ਉੱਥੇ ਆ ਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।